ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ, ਮਿਲੀ ਉਦੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਸ਼ ਬ੍ਰਹਮ ਗਿਆਨੀ। ਸੰਗਤ ਜੀ, ਆਪ ਜੀ ਦੇ ਨਾਲ ਅੱਜ ਉਹ ਜਾਪ ਆਪਾਂ ਅਕਸਰ ਗੱਲ ਕਰਦੇ ਹਾਂ, ਜੇ ਕੋਈ ਕਿਸੇ ਨੂੰ ਕਹਿੰਦਾ ਕਿ ਇਹੋ ਜਿਹਾ ਸ਼ਬਦ ਦੇ ਦਿਓ, ਇਹੋ ਜਿਹਾ ਜਾਪ ਦੇ ਦਿਓ ਜਿਹਦੇ ਨਾਲ 5 ਮਿੰਟ 'ਚ ਕੰਮ ਹੋ ਜਾਵੇ, ਇਹੋ ਜਿਹਾ ਕੋਈ ਬਾਣੀ ਦੀ ਤੁਕ ਮਿਲ ਜਾਵੇ, ਕੋਈ ਮੰਤਰ ਮਿਲ ਜਾਵੇ। ਇਹ ਅਕਸਰ ਮੈਂ ਨਾ ਕਮੈਂਟਾਂ ਦੇ ਵਿੱਚ ਵੀ ਆਉਂਦਾ ਗਾ, ਸੰਗਤ ਦਾ ਫੋਨ ਵੀ ਆਉਂਦਾ ਗਾ, ਤੇ ਸਾਡੀ ਬਿਰਤੀ ਵੀ ਇਹੋ ਜਿਹੀ ਆ। ਕਿਉਂਕਿ ਜਦੋਂ ਕਿਸੇ ਨੇ ਮੰਨ ਲਓ ਇੱਕ ਨੌਕਰੀ ਲੈਣੀ ਆ, ਇੱਕ ਇਨਸਾਨ ਨੇ, ਉਹਨੇ ਪਹਿਲਾਂ 10ਵੀਂ ਕਰਨੀ ਆ, ਫਿਰ 12ਵੀਂ ਕਰਨੀ ਆ, ਕੋਈ ਡਿਪਲੋਮਾ ਕਰਦਾ, ਕੋਈ BA ਕਰਦਾ, ਕੋਈ MA ਕਰਦਾ, ਕੋਈ BEd ਕਰਦਾ, ਹਰ ਇੱਕ ਚੀਜ਼ ਦਾ ਪ੍ਰੋਟੋਕੋਲ ਹੁੰਦਾ, ਉਸ ਤੋਂ ਬਾਅਦ ਜਾ ਕੇ ਉਹ ਨੌਕਰੀ ਦੇ ਕਾਬਲ ਬਣਦਾ। ਪਰ ਧਰਮ ਦੇ ਰਸਤੇ ਤੇ ਅਸੀਂ ਇਹ ਕਹਿੰਦੇ ਵੀ ਅਸੀਂ 5 ਮਿੰਟ ਪਾਠ ਕਰ ਲਈਏ, ਸਾਡਾ ਕੰਮ ਹੁਣੇ ਹੀ ਹੋ ਜਾਏ, 10 ਦਿਨ ਪਾਠ ਕਰ ਲਈਏ, ਕੰਮ ਹੁਣੇ ਹੋ ਜਾਏ। ਬਾਣੀ ਹੈ ਇਹ ਧੁਰ ਦਰਗਾਹ ਤੋਂ ਆਈ ਆ, ਆਪ ਨਿਰੰਕਾਰ ਦਾ ਰੂਪ ਆ। ਇਹ 10 ਸਕਿੰਟ ਦੇ ਵਿੱਚ ਵੀ ਕੰਮ ਕਰ ਸਕਦੀ ਆ। ਜਿਨ੍ਹਾਂ ਨੇ ਕਦੇ ਵੀ ਪਾਠ ਨਹੀਂ ਕੀਤਾ ਹੁੰਦਾ, ਉਹ 10 ਦਿਨ ਕਰ ਲੈਣ, ਮਹਾਰਾਜ ਇੰਨੀ ਕਿਰਪਾ ਕਰ ਦਿੰਦੇ ਨੇ, ਉਹਨਾਂ ਨੂੰ ਆਪਣੀ ਬਣਾ ਲੈਂਦੇ ਨੇ ਤੇ ਅੱਗੇ ਆਪਣੇ ਆਪ ਹੀ ਬਾਣੀ ਚੱਲੀ ਜਾਂਦੀ ਆ। ਪਰ ਤੁਹਾਡੀ ਭਾਵਨਾ ਡਿਪੈਂਡ ਕਰਦੀ ਹੈ ਕਿ ਤੁਸੀਂ ਕਿਸ ਹੱਦ ਤੱਕ ਬਾਣੀ ਨੂੰ ਪਿਆਰ ਕਰਦੇ ਹੋ, ਕਿਸ ਹੱਦ ਤੱਕ ਬਾਣੀ ਨੂੰ ਮੰਨਦੇ ਹੋ। ਮਹਾਂਪੁਰਸ਼ ਕਹਿੰਦੇ ਹੁੰਦੇ ਸੀ, ਜੇ ਕੋਈ ਮੇਰੇ ਕੋਲ, ਅਸੀਂ ਇੱਕ ਸੰਗਤ ਦੇ ਵਿੱਚ ਵਿਚਰ ਰਹੇ ਸੀਗੇ, ਪ੍ਰੋਗਰਾਮ ਤੇ ਗਏ, ਇੱਕ ਮਾਤਾ ਜੀ ਮਿਲੇ ਤੇ ਮੇਰਾ ਸੁਭਾਅ ਆ ਵੀ ਮੈਂ ਮਨ 'ਚ ਮੇਰੇ ਇਹ ਰਹਿੰਦਾ ਵੀ ਮੈਂ ਵੱਧ ਤੋਂ ਵੱਧ ਮਹਾਂਪੁਰਸ਼ਾਂ ਬਾਰੇ ਜਾਣਾਂ, ਪੁੱਛਾਂ, ਜਿਹੜੇ ਬਜ਼ੁਰਗ ਨੇ ਜਿਨ੍ਹਾਂ ਨੇ ਉਹਨਾਂ ਨੂੰ ਦੇਖਿਆ, ਉਹਨਾਂ ਦੀ ਚੰਗੀ ਤਰ੍ਹਾਂ ਸੰਗਤ ਕੀਤੀ, ਉਹਨਾਂ ਤੋਂ ਕੁਛ ਨਾ ਕੁਛ ਸਿੱਖਣ ਨੂੰ ਮਿਲੇ।
ਤਾਂ ਮਾਤਾ ਜੀ ਕਹਿੰਦੇ ਵੀ ਅਸੀਂ ਅੰਮ੍ਰਿਤ ਜ਼ਰੂਰ ਛਕ ਲਿਆ ਸੀ, ਪਰ ਅਸੀਂ ਨਿਤਨੇਮ ਨਹੀਂ ਕਰਦੇ ਸੀ। ਮੈਂ ਕਿਹਾ ਜੀ ਨਿਤਨੇਮ ਕਰਦੇ ਨਹੀਂ ਸੀ? ਕਹਿੰਦੀ ਨਾ। ਤੇ ਮੈਂ ਕਿਹਾ ਜੀ ਫੇਰ ਕਿਰਪਾ ਕਿਵੇਂ ਹੋਈ? ਕਿਉਂਕਿ ਇਹ ਤਾਂ ਸਾਡਾ ਗੁਰੂ ਨੇ ਨੇਮ ਕਿਹਾ ਵੀ ਜਿਹੜਾ ਸਿੱਖ ਆ ਉਹਨੇ ਪੰਜ ਬਾਣੀਆਂ ਦਾ ਜਾਪ ਸਵੇਰੇ, ਸ਼ਾਮ ਨੂੰ ਰਹਿਰਾਸ, ਰਾਤ ਨੂੰ ਕੀਰਤਨ ਸੋਹਿਲਾ ਕਰਨਾ ਹੀ ਕਰਨਾ, ਇਹਦੇ ਵਿੱਚ ਕੋਈ ਛੋਟ ਨਹੀਂ। ਇਸ ਤੋਂ ਬਾਅਦ ਤੁਸੀਂ ਜਿੰਨਾ ਮਰਜ਼ੀ ਕਰ ਲਓ। ਸਾਡੇ ਤੇ ਕਹਿੰਦੀ ਬਹੁਤ ਜ਼ਿਆਦਾ ਗਰੀਬੀ ਆ ਗਈ, ਕਦੇ ਘਰ ਵਿੱਚ ਕਲੇਸ਼, ਕਦੇ ਕੋਈ ਜਿਹਨੂੰ ਗੱਲ ਕਰਿਆ ਕਰੇ ਉਹ ਤਪਿਆ ਹੀ ਹੋਇਆ ਕਰੇ। ਕੋਈ ਮੁੰਡਾ ਬਾਹਰੋਂ ਆ ਰਿਹਾ ਉਹ ਵੀ ਤਪਿਆ, ਨੂੰਹ ਉਦੋਂ ਤਪੀ ਹੋਈ। ਕਹਿੰਦੀ ਮੈਂ ਨਾ, ਮੈਨੂੰ ਕਿਸੇ ਨੇ ਦੱਸਿਆ ਵੀ ਮਹਾਂਪੁਰਸ਼ ਰਹਿੰਦੇ ਨੇ ਭਾਈ, ਤੂੰ ਜਾ ਕੇ ਅਰਦਾਸ ਬੇਨਤੀ ਕਰਾ ਲਾ। ਤੇ ਦੇਖੋ ਅਸੀਂ ਬਾਣੀ ਨਾਲ ਜੋੜਨ ਦੀ ਗੱਲ ਤੇ ਲੈ ਕੇ ਆਉਣਾ ਤੁਹਾਨੂੰ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਅਗਲਾ ਸਾਨੂੰ ਕਮੈਂਟਾਂ ਦੇ ਵਿੱਚ ਕਹਿੰਦੇ ਨੇ ਵੀ ਤੁਸੀਂ ਸਰੀਰਾਂ ਨਾਲ ਜੋੜ ਰਹੇ ਹੋ। ਜਿਹੜੇ ਜੁੜੇ ਨੇ, ਜਿਨ੍ਹਾਂ ਤੇ ਕਿਰਪਾ ਹੋ ਰਹੀ ਆ, ਉਹ ਆਪ ਜਾਣਦੇ ਨੇ ਵੀ ਬਾਣੀ ਦੇ ਨਾਲ ਹੀ, ਬਾਣੀ ਦੇ ਜ਼ਰੀਏ ਨਾਲ ਹੀ ਜੁੜਿਆ ਜਾ ਰਿਹਾ। ਤਾਂ ਉਹ ਮਾਤਾ ਜੀ ਕਹਿੰਦੀ ਮੈਂ ਬਾਬਾ ਜੀ ਕੋਲ ਗਈ ਤੇ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਕਿ ਸਾਡੇ ਘਰ 'ਚ ਕਲੇਸ਼ ਬਹੁਤ ਆ। ਮਹਾਂਪੁਰਸ਼ਾਂ ਨੇ ਕਹਿੰਦੀ ਬਸ ਦੋ ਸ਼ਬਦ ਹੀ ਬੋਲੇ ਮੈਨੂੰ, ਕਹਿੰਦੀ ਭਾਈ ਨਿਤਨੇਮ ਕਰਿਆ ਕਰੋ, ਨਾਲੇ ਗੁਰਮੰਤਰ ਦਾ ਜਾਪ ਕਰਿਆ ਕਰੋ। ਕਹਿੰਦੀ ਮੈਂ ਕਿਹਾ ਮਹਾਰਾਜ ਸੱਤ ਵਚਨ। ਮੈਂ ਘਰ ਆ ਕੇ ਸਰਦਾਰ ਜੀ ਨੂੰ ਕਿਹਾ ਵੀ ਆਪਾਂ ਨਿਤਨੇਮ ਸ਼ੁਰੂ ਕਰੀਏ, ਵੀ ਆਪਾਂ ਤਾਂ ਅੰਮ੍ਰਿਤ ਛਕ ਲਿਆ, ਨਿਤਨੇਮ ਹੀ ਨਹੀਂ ਕਦੇ ਕਰਿਆ। ਅਸੀਂ ਨਿਤਨੇਮ ਕਰਨ ਲੱਗ ਗਏ। ਸਵੇਰੇ ਉੱਠ ਕੇ ਕਹਿੰਦੇ ਗੁਰਮੰਤਰ ਦਾ ਜਾਪ, ਉੱਠਦੇ ਬਹਿੰਦੇ ਸਾਨੂੰ ਨਹੀਂ ਪਤਾ ਲੱਗਿਆ ਉਹ ਦਿਨ ਸਾਡੇ ਘਰ ਚੋਂ ਕਦੋਂ ਕਲੇਸ਼ ਖਤਮ ਹੋ ਗਿਆ, ਕਦੋਂ ਸਾਡੇ ਘਰ ਚੋਂ ਚਿੜਚਿੜਾਪਣ। ਸਾਰਿਆਂ ਨੇ ਕਹਿੰਦੇ ਸਾਡੇ ਘਰ 'ਚ ਹੁਣ ਮਾਹੌਲ ਇਹੋ ਜਿਹਾ ਹੋ ਗਿਆ। ਇਹ ਤਕਰੀਬਨ ਤੁਹਾਨੂੰ ਮੈਂ 2005-6 ਦੀ ਗੱਲ ਦੱਸ ਰਿਹਾ, ਮਾਹੌਲ ਇਹੋ ਜਿਹਾ ਹੋ ਗਿਆ। ਕਹਿੰਦੀ ਜੇ ਹੁਣ ਕਿਸੇ ਨੇ ਗੱਲ ਵੀ ਕਰਨੀ ਹੈ ਨਾ, ਕਹਿੰਦੀ ਇਸ਼ਾਰਿਆਂ ਨਾਲ ਕਰਦੇ ਨੇ, ਜੇ ਪੁੱਛੇ ਵੀ ਕੀ ਆ, ਉਹ ਕਹਿੰਦਾ ਮੈਂ ਪਾਠ ਕਰ ਰਿਹਾ, ਮੈਨੂੰ ਬੁਲਾਓ ਨਾ, ਮੈਨੂੰ ਇਸ਼ਾਰੇ ਨਾਲ ਹੀ ਦੱਸ ਦਿਓ। ਸੋ ਜਿਹੜਾ ਨਿਤਨੇਮ ਆ ਉਹ ਆਪਣਾ ਮੂਲ ਆ। ਜੇਕਰ ਆਪ ਜੀ ਨੇ ਜੁੜਨਾ ਨਾ, ਤਾਂ ਮੇਰੀਆਂ ਜੋ ਮਹਾਂਪੁਰਸ਼ਾਂ ਵੱਲੋਂ ਉਹਨਾਂ ਨੇ ਜਿੰਨੀ ਕੁ ਸੁਮੱਤ ਬਖਸ਼ੀ ਆ, ਮੇਰੀਆਂ ਕੋਈ ਗੱਲਾਂ ਨਹੀਂ। ਇਹ ਨਾ ਸੋਚਿਆ ਕਰੋ ਜ਼ਿਆਦਾ ਸਵਾਲ ਤਾਂ, ਜ਼ਿਆਦਾ ਫੋਨ ਤਾਂ ਇਸ ਗੱਲ ਤੇ ਹੀ ਆਉਂਦੇ ਨੇ ਵੀ ਨਿਤਨੇਮ ਵੇਲੇ, ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ। ਅਸੀਂ ਢਿੱਲ ਪਤਾ ਕਿੱਥੇ ਕਰ ਜਾਂਦੇ ਹਾਂ? ਦੋ ਚੀਜ਼ਾਂ ਹੁੰਦੀਆਂ ਨੇ, ਜਿਹੜੀ ਸੌਖੀ ਹੁੰਦੀ ਹੈ ਨਾ ਉਹਨੂੰ ਅਸੀਂ ਕਹਿੰਦੇ ਹਾਂ, ਜਿਵੇਂ ਸਟੂਡੈਂਟ ਹੁੰਦਾ ਉਹ ਕਹਿੰਦਾ ਮੈਂ ਸੌਖੀ ਚੀਜ਼ ਪੜ੍ਹਨੀ ਨਹੀਂ, ਉਹ ਮੈਨੂੰ ਆਉਂਦੀ ਆ।
ਤੇ ਜਿਹੜੀ ਔਖੀ ਆ ਉਹ ਮੈਂ ਕਰਨੀ ਨਹੀਂ, ਕਿਉਂਕਿ ਮੈਥੋਂ ਕਰੀ ਨਹੀਂ ਜਾਣੀ। ਸੌਖਾ ਪੜ੍ਹਿਆ ਨਹੀਂ, ਔਖਾ ਆਉਂਦਾ ਨਹੀਂ, ਫਿਰ ਆਊਗਾ ਕੀ? ਗੱਲ ਖਤਮ ਹੋ ਗਈ ਨਾ। ਆਪ ਜੀ ਨਾ ਆਹ ਗੱਲ ਮੰਨ ਲਓ, ਨਿਤਨੇਮ ਅੰਮ੍ਰਿਤ ਵੇਲੇ ਦਾ ਜਾਪ ਤੁਹਾਨੂੰ ਮਹਾਰਾਜ ਇੰਨਾ ਸਮਾਂ ਦੇਣਗੇ, ਤੁਸੀਂ ਆਪ ਨਾ ਆਪਣੇ ਆਪ 'ਚ ਐਨ ਮਤਲਬ ਖਿੜੇ ਖਿੜੇ ਖੁਸ਼-ਖੁਸ਼ ਰਹੋਗੇ। ਵੀ ਜਿਵੇਂ ਕਹਿੰਦਾ ਅਗਲਾ ਕਹਿੰਦਾ, ਯਾਰ ਬੜਾ ਖੁਸ਼ ਆ, ਕੀ ਹੋ ਗਿਆ, ਕੀ ਮਿਲ ਗਿਆ, ਐਵੇਂ ਦਾ ਤੁਹਾਡਾ ਸੁਭਾਅ ਹੋ ਜਾਊਗਾ। ਆਹ ਤਿੰਨ ਚਾਰ ਗੱਲਾਂ ਨੇ, ਜੇ ਚੰਗੀਆਂ ਲੱਗਣ ਤਾਂ ਮੰਨ ਲਿਓ, ਜੇ ਨਹੀਂ ਲੱਗਦੀਆਂ ਤਾਂ ਕੋਈ ਗੱਲ ਨਹੀਂ, ਜਿਵੇਂ ਤੁਸੀਂ ਚੱਲ ਰਹੇ ਹੋ ਚੱਲੀ ਜਾਓ, ਹੁਣ ਤੱਕ ਜ਼ਿੰਦਗੀ ਲੰਘਾ ਹੀ ਦਿੱਤੀ ਨੇ ਨਹੀਂ। ਆਹ ਚਾਰ ਪੰਜ ਗੱਲਾਂ ਨੇ ਬਸ। ਪਹਿਲੀ ਗੱਲ, ਰਾਤ ਨੂੰ ਕੋਸ਼ਿਸ਼ ਕਰੋ ਵੀ ਸਮੇਂ ਦੇ ਹਿਸਾਬ ਨਾਲ ਟਾਈਮ ਨਾਲ ਸੋ ਜਾਓ, ਤੇ ਜਦੋਂ ਸੋਣਾ ਨਾ ਉਸ ਤੋਂ 5 ਕੁ ਮਿੰਟ ਪਹਿਲਾਂ ਕੀਰਤਨ ਸੋਹਿਲਾ ਤੇ ਵਾਹਿਗੁਰੂ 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 ਜਾਂ ਮੂਲ ਮੰਤਰ ਦਾ ਗੁਰ ਮੰਤਰ ਕਰਕੇ ਸੋਇਆ ਕਰੋ। ਤੁਹਾਨੂੰ ਮਹਾਰਾਜ ਆਪੇ ਉਠਾ ਦੇਣਗੇ, ਮੇਰੀ ਗੱਲ ਦਾ ਭਰੋਸਾ ਰੱਖਿਓ। ਇਹ ਮਹਾਂਪੁਰਸ਼ਾਂ ਦੇ ਜੋ ਬਚਨ ਸੀ ਨਾ, ਅਸੀਂ ਵੀ ਕਮਾਏ ਨੇ, ਕਮਾ ਰਹੇ ਹਾਂ, ਉਹ ਆਪੇ ਕਿਰਪਾ ਕਰ ਦਿੰਦੇ ਨੇ, ਤਾਂ ਬੰਦੇ ਦੀ ਸਮਰੱਥਾ ਨਹੀਂ ਹੁੰਦੀ। ਸਵੇਰੇ ਕੀ ਕਰਨਾ, ਜਦੋਂ ਅੱਖ ਖੁੱਲ੍ਹ ਗਈ ਨਾ, ਅੱਜ ਕੱਲ੍ਹ ਤਾਂ ਠੰਡ ਦਾ ਸਮਾਂ ਗਾ, ਬੁੱਕਲ ਮਾਰ ਲਓ ਰਜਾਈ ਦੀ, ਆਰਾਮ ਨਾਲ ਬੈਠ ਜਾਓ, ਆਰਾਮ ਨਾਲ ਇਸ਼ਨਾਨ ਬਾਅਦ 'ਚ ਕਰ ਲਿਓ, ਕੋਈ ਫਰਕ ਨਹੀਂ ਪੈਂਦਾ ਹੈਗਾ, ਜੇ ਤਾਂ ਜੁੜਨਾ ਤਾਂ। ਕਿਉਂਕਿ ਅਸੀਂ ਇਸ ਗੱਲ ਦੀ ਢਿੱਲ ਕਰ ਜਾਂਦੇ ਵੀ ਯਾਰ ਠੰਡ ਬਹੁਤ ਆ, ਉੱਠਾਂਗੇ, ਨਹਾਵਾਂਗੇ, ਫਿਰ ਪਾਠ ਕਰਾਂਗੇ, ਉਹ ਵੀ ਸਮਾਂ ਚਲਿਆ ਜਾਂਦਾ। ਰਜਾਈ ਦੀ ਆਪਣੀ ਆਰਾਮ ਨਾਲ ਆਲੇ ਦੁਆਲੇ ਨੂੰ ਕਵਰ ਕਰ ਲਓ, ਆਰਾਮ ਨਾਲ ਬੈਠ ਕੇ ਨਾ ਬਸ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ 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 ਵਾਹਿਗੁਰੂ। ਇਸ ਤਰ੍ਹਾਂ ਜਾਪ ਨਾਲ ਜੁੜ ਜਾਓ। ਜੇ ਇਹ ਔਖਾ ਲੱਗਦਾ ਫਿਰ ਮੂਲ ਮੰਤਰ ਕਰ ਲਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਦੋਂ ਜਾਪ ਕਰਨਾ ਨਾ, ਕੰਨਾਂ ਦੇ ਨਾਲ ਸੁਣਨਾ, ਬਾਣੀ ਜਿੰਨੀ ਪੜ੍ਹਨੀ ਆ, 1 ਮਿੰਟ, 2 ਮਿੰਟ, 5 ਮਿੰਟ ਕੰਨਾਂ ਨਾਲ ਸੁਣਨੀ ਆ, ਫਿਰ ਕਿਰਪਾ ਛੇਤੀ ਹੁੰਦੀ ਆ। ਸੋ ਇਸ ਤਰ੍ਹਾਂ ਜਾਪ ਕਰੋ, ਮੋਬਾਇਲ ਨੂੰ ਨਾ ਬੰਦ ਕਰ ਦਿਆ ਕਰੋ। ਮੋਬਾਇਲ ਵੱਲ ਸਵੇਰੇ ਮਹਾਂਪੁਰਸ਼ਾਂ ਦੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਸ ਦੀਦਾਰੇ ਕਰ ਲਏ, ਗੁਰੂ ਮਹਾਰਾਜ ਦੇ ਦੀਦਾਰ ਕਰ ਲਏ ਤੇ ਉਸ ਤੋਂ ਬਾਅਦ ਉਹਨੂੰ ਸਾਈਡ ਤੇ ਰੱਖ ਕੇ ਨਾ, ਜਦੋਂ ਇਹ ਜਾਪ ਕਰਨਾ, ਪਤਾ ਕੀ ਕਹਿਣਾ? ਸੱਚੇ ਪਾਤਸ਼ਾਹ, ਆਪ ਜੀ ਨੇ ਬੜਾ ਤਰਸ ਕੀਤਾ, ਰਹਿਮ ਕੀਤੀ, ਮੈਨੂੰ ਜਗਾ ਤਾ ਤੇ ਹੁਣ ਮੈਂ ਬੈਠਣ ਲੱਗਿਆ ਆਪ ਜੀ ਦੀ ਕਿਰਪਾ ਸਦਕਾ। ਜਿੰਨਾ ਆਪ ਜੀ ਨੂੰ ਭਾਵੇ ਨਾ, ਮੇਰੇ ਕੋਲ ਓਨਾ ਜਾਪ ਕਰਾ ਲਿਓ, ਮੇਰੀ ਸਮਰੱਥਾ ਨਹੀਂ। 5 ਮਿੰਟ ਤੋਂ ਸ਼ੁਰੂ ਕਰ ਲਓ, 5 ਦੇ 50 ਪਤਾ ਨਹੀਂ ਲੱਗਦਾ ਕਦੋਂ ਬਣ ਜਾਣਗੇ। ਤੁਹਾਡੇ ਮਨ 'ਚ ਨਾ ਇੰਨਾ ਚਾਅ ਰਹੂਗਾ ਸਾਰਾ ਦਿਨ ਹੀ। ਜਦੋਂ ਸੁਸਤੀ ਪੈਣ ਲੱਗੇ, ਰਜਾਈ ਨੂੰ ਪਰਾਂ ਕਰ ਦਿਓ। ਠੰਡ ਜਿਹੀ ਲੱਗਣ ਲੱਗ ਜੂਗੀ ਨਾ, ਤੁਹਾਨੂੰ ਪਤਾ ਹੀ ਲੱਗਣਾ ਤੁਹਾਡਾ ਅੱਧਾ ਪੌਣਾ ਘੰਟਾ। ਇਹ ਲਾ ਲਓ ਵੀ ਜਿਵੇਂ ਆਪਾਂ ਕਹਿੰਦੇ ਵੀ ਜਿਵੇਂ ਮੋਬਾਇਲ ਆ, ਜਿਵੇਂ ਆ ਮੰਨ ਲਓ ਇੱਕ ਮੋਬਾਇਲ ਆ, ਮੈਨੇ ਇਹਨੂੰ ਸਵੇਰੇ ਚਾਰਜ ਕਰਨਾ ਹੁੰਦਾ, ਜਿਹਨੂੰ ਮੈਂ ਚਾਰਜ ਕਰੂੰਗਾ ਸਾਰਾ ਦਿਨ ਚੱਲੂਗਾ। ਜਿਹੜੀ ਆਪਣੀ ਬਾਡੀ ਆ ਨਾ, ਇਹਨੂੰ ਵੀ ਚਾਰਜ ਕਰਨਾ ਪੈਂਦਾ। ਇਹਨੂੰ ਇੱਕ ਵਾਰੀ ਸਵੇਰੇ ਚਾਰਜ ਕਰ ਲਓ, ਘੰਟਾ, ਅੱਧਾ ਘੰਟਾ। ਇਹ ਤਾਂ ਇਹੋ ਜਿਹਾ ਚਾਰਜ ਆ ਨਾ ਬਾਣੀ ਦਾ, ਇਹਨੇ ਤੁਹਾਡਾ ਇੱਕ ਦਿਨ ਨਹੀਂ, ਇੱਕ ਮਹੀਨਾ ਨਹੀਂ, ਇੱਕ ਸਾਲ ਨਹੀਂ, ਤੁਹਾਡੀ ਜ਼ਿੰਦਗੀ, ਆਉਣ ਵਾਲਾ ਸਮਾਂ ਹੀ ਬਦਲ ਕੇ ਰੱਖ ਦੇਣਾ ਗਾ। ਇਸ ਤਰ੍ਹਾਂ ਬਾਣੀ ਦੇ ਨਾਲ ਜੁੜਨਾ ਸ਼ੁਰੂ ਕਰੋ। ਉਸ ਤੋਂ ਇਲਾਵਾ ਕਈਆਂ ਨੇ, ਅਸੀਂ ਦੇਖੋ ਜਿੰਨੀ ਕੁ ਸੰਗਤ ਮਹਾਂਪੁਰਸ਼ਾਂ ਦੀ, ਉਹ ਆਪ ਕਰਾਉਂਦੇ ਨੇ। ਕਈਆਂ ਨੇ ਨਾ ਅਰਦਾਸ ਕਰਾ ਲਈ ਹੰਸਾਲੀ ਸਾਹਿਬ, ਮਹਾਂਪੁਰਸ਼ ਕਹਿੰਦੇ ਨੇ ਭਾਈ ਆਹ ਜਾਪ ਕਰੋ, ਆਹ ਪਾਠ ਕਰਿਆ ਕਰੋ, ਬਾਣੀ ਪੜ੍ਹਿਆ ਕਰੋ। ਉਹਨਾਂ ਦੇ ਮਨ 'ਚ ਪਤਾ ਕੀ ਹੁੰਦਾ? ਅਸੀਂ ਤਾਂ ਜੀ ਇਸ ਤਰ੍ਹਾਂ ਸੁਣਿਆ ਸੀਗਾ ਵੀ ਮਹਾਂਪੁਰਸ਼ ਕਹਿੰਦੇ ਨੇ ਕਿਰਪਾ ਹੋ ਜਾਂਦੀ ਆ, ਮਹਾਂਪੁਰਸ਼ ਕਹਿੰਦੇ ਨੇ ਕਿਰਪਾ ਹੋ ਜਾਂਦੀ ਆ। ਸਾਡੇ ਨਾਲ ਫੋਨ ਤੇ ਵੀ ਗੱਲ ਹੁੰਦੀ ਆ, ਡਾਇਰੈਕਟ ਮਹਾਂਪੁਰਸ਼ਾਂ ਤੋਂ ਅਰਦਾਸ ਕਰਾਈ ਆ, ਸਾਡੇ ਨਾਲ ਸੰਗਤ ਵਿਚਰਦੀ ਆ। ਤੇ ਮੈਂ ਕਿਹਾ ਜੀ ਪਾਠ ਕਿੰਨੇ ਕੁ ਦਿਨ ਹੋ ਗਏ ਕਰਦਿਆਂ ਨੂੰ, ਮਹਾਂਪੁਰਸ਼ਾਂ ਨੇ ਕੋਈ ਕਿਹਾ ਹੋਣਾ ਭਾਈ ਗੁਰਬਾਣੀ ਪੜ੍ਹਿਆ ਕਰੋ? ਪਾਠ ਨਹੀਂ ਜੀ, ਅਸੀਂ ਤਾਂ ਬਸ ਇਸ ਆਸ ਤੇ ਬੈਠੇ ਆ ਵੀ ਕਿਰਪਾ ਹੋ ਜਾਣੀ ਆ। ਜਿਹੜੀ ਗੁਰਬਾਣੀ ਆ ਨਾ, ਜਿਹੜਾ ਪਾਠ ਆ ਨਾ, ਇਹ ਪਤਾ ਕੀ ਆ?
ਇਹ ਸਾਨੂੰ ਸਾਡਾ ਸ਼ੀਸ਼ਾ ਦਿਖਾਉਂਦਾ ਚਿਹਰੇ ਦਾ, ਸਾਡੀ ਆਤਮਾ ਦਾ, ਵੀ ਤੁਹਾਡਾ ਗੁਰੂ ਨਾਲ ਪਿਆਰ ਕਿੰਨਾ। ਜਦੋਂ ਤੁਹਾਡਾ ਕਿਸੇ ਨਾਲ ਪਿਆਰ ਹੀ ਨਹੀਂ, ਤੁਸੀਂ ਬਾਣੀ ਪੜ੍ਹਨੀ ਨਹੀਂ, ਇਹ ਤੁਹਾਡਾ ਇੱਕ ਪਿਆਰ ਅਰਪਣ ਕਰਨਾ ਗੁਰੂ ਨੂੰ ਵੀ ਸੱਚੇ ਪਾਤਸ਼ਾਹ ਮੈਂ ਇੰਨੀ ਬਾਣੀ ਆਪ ਜੀ ਨੇ ਪੜ੍ਹਾਈ ਆ, ਤੇਰੇ ਨਾਲ ਪਿਆਰ ਆ, ਮੈਂ ਤਾਂ ਪੜ੍ਹ ਲਿਆ। ਕਿਉਂਕਿ ਐਗਜ਼ਾਮਪਲ ਦੇ ਤੌਰ ਤੇ ਜੇ ਆਪਾਂ ਸੰਸਾਰਿਕ ਤੌਰ ਤੇ ਲਾਈਏ ਵੀ ਕਿਸੇ ਨੇ ਆਪਾਂ ਨੂੰ ਪਿਆਰ ਨਾਲ ਸੱਦਿਆ, ਆਪਾਂ ਨੂੰ ਕਿਹਾ ਭਈ ਆਹ ਵਿਜ਼ਿਟਿੰਗ ਕਾਰਡ ਆ, ਇਨਵੀਟੇਸ਼ਨ ਕਾਰਡ ਆ, ਵੀ ਆਪ ਜੀ ਜ਼ਰੂਰ ਆਇਓ। ਆਪਾਂ ਕੀ ਕਰਦੇ ਫਿਰ ਉਹਨੂੰ ਬੜੇ ਪਿਆਰ ਨਾਲ ਪੜ੍ਹਦੇ ਹਾਂ ਵੀ ਕਿੰਨੀ ਤਰੀਕ ਦਾ ਪ੍ਰੋਗਰਾਮ ਆ, ਦਿਨ ਦਾ, ਰਾਤ ਦਾ, ਕਿੱਥੇ ਆ, ਹਨਾ। ਇਸੇ ਤਰ੍ਹਾਂ ਇਹ ਬਾਣੀ ਆ, ਜੇ ਮਹਾਂਪੁਰਸ਼ਾਂ ਨੇ ਨਾ ਤੁਹਾਨੂੰ, ਪੁਰਾਣੀ ਸੰਗਤ ਬਹੁਤ ਜੁੜੀ ਹੋਈ ਹੈ ਤੇ ਹੁਣ ਨਵੀਂ ਸੰਗਤ ਬਹੁਤ ਜੁੜ ਰਹੀ ਹੈ, ਮੇਰੀ ਗੱਲ ਨੂੰ ਧਿਆਨ ਨਾਲ ਸੁਣ ਲਓ। ਜੇ ਅੱਗੇ ਕਾਮਯਾਬ ਹੋਣਾ, ਖੁਸ਼ੀਆਂ ਖੇੜੇ ਤੁਹਾਡੇ ਵਿਹੜੇ ਚ ਆਉਣ ਨਾ, ਗੁਰਬਾਣੀ ਦਾ ਪੱਲਾ ਫੜ ਲਓ। ਜੇ ਮਹਾਂਪੁਰਸ਼ਾਂ ਨੇ ਕਿਹਾ ਨਾ ਭਈ ਆਹ ਬਾਣੀ ਪੜ੍ਹੋ, ਸਤ ਵਚਨ ਕਰਕੇ ਨਾ ਉਹਦਾ ਜਾਪ ਕਰੋ, ਕਿਉਂਕਿ ਜਾਪ ਕਰਨ ਦੇ ਨਾਲ ਤੁਹਾਡੇ ਅੰਦਰ ਆਪੇ ਹੀ ਮਹਾਰਾਜ ਪ੍ਰਤੀ ਪਿਆਰ ਹੋ ਜਾਏਗਾ। ਤੇ ਮੇਰੀ ਗੱਲ ਸੁਣੋ, ਜਿਹਦੇ ਨਾਲ ਤੁਹਾਡਾ ਪਿਆਰ ਹੋਊਗਾ ਨਾ, ਉਹ ਤੋਂ ਜੋ ਮਰਜ਼ੀ ਮੰਗ ਲਿਓ, ਉਹ ਤੁਹਾਨੂੰ ਦੇਵੇਗਾ। ਸੰਸਾਰਿਕ ਤੌਰ ਤੇ ਆਪਾਂ ਦੇਖਦੇ ਹਾਂ ਨਾ ਵੀ ਹਾਂ ਮੇਰਾ ਉਹਦੇ ਨਾਲ ਪਿਆਰ ਆ, ਹਾਂ ਯਾਰ ਮੈਂ ਉਹਨੂੰ ਜੋ ਵੀ ਚੀਜ਼ ਕਹੂੰਗਾ ਨਾ ਉਹ ਮੈਨੂੰ ਦੇ ਦਿੰਦਾ, ਕਿਉਂਕਿ ਮੇਰਾ ਉਹਦੇ ਨਾਲ ਪਿਆਰ ਆ। ਤੇ ਜੇ ਆਪਾਂ ਬਾਣੀ ਪੜ੍ਹ ਕੇ ਗੁਰੂ ਦਾ ਪਿਆਰ ਹੀ ਨਹੀਂ ਲੈਣਾ, ਕਿਰਪਾ ਕੀ ਹੋਣੀ ਆ? ਕਿਹੜੀ ਕਿਰਪਾ ਦੀ ਆਪਾਂ ਗੱਲ ਕਰਦੇ ਹਾਂ? ਇਹ ਭੁਲੇਖਾ ਕੱਢ ਦੋ, ਬਾਣੀ ਪੜ੍ਹਨੀ ਪਊਗੀ, ਕਰਮ ਬਾਣੀ ਨੇ ਬਦਲਣੇ ਨੇ। ਮਹਾਂਪੁਰਸ਼ ਰਾਹ ਦਿਖਾਉਂਦੇ ਨੇ, ਚੱਲਣਾ ਆਪ ਪੈਂਦਾ। ਮਹਾਂਪੁਰਸ਼ ਰਸਤਾ ਦੱਸਦੇ ਨੇ, ਪੈਂਡਾ ਆਪ ਤੈਅ ਕਰਨਾ ਪੈਂਦਾ। ਜਿਨ੍ਹਾਂ ਨੂੰ ਅੱਜ ਤੱਕ ਬਚਨ ਕੀਤੇ ਨੇ ਨਾ ਮੈਂ ਲਾਈਫ ਦੇ ਵਿੱਚ, ਉਹ ਬੰਦਿਆਂ ਨੂੰ ਮਿਲਿਆ ਤੇ ਤੁਹਾਨੂੰ ਮਿਲਾ ਸਕਦਾਗਾ। ਪਟਿਆਲੇ ਆ ਜਿਓ, ਮੇਰੇ ਨਾਲ ਹੰਸਾਲੀ ਸਾਹਿਬ ਚੱਲਿਓ। ਘਰ ਘਰ ਵੀ ਹੈਗੀਆਂ ਸੰਗਤਾਂ ਜਿਨ੍ਹਾਂ ਨੂੰ ਇੱਕੋ ਵਚਨ ਕੀਤਾ, 60-60 ਸਾਲ ਦੀ ਉਮਰ ਆ, ਉਹ ਕਹਿੰਦੇ ਅਸੀਂ ਮੁੜ ਕੇ ਹੰਸਾਲੀ ਸਾਹਿਬ ਅਰਦਾਸ ਨਹੀਂ ਕਰਾਈ, ਮੁੜ ਕੇ ਅਸੀਂ ਮਹਾਂਪੁਰਸ਼ਾਂ ਨੂੰ ਨਹੀਂ ਕਿਹਾ ਵੀ ਸਾਨੂੰ ਆਹ ਦੁੱਖ ਆ, ਤਕਲੀਫ ਆ। ਮੈਂ ਕਿਹਾ ਜੀ ਕਿਉਂ? ਕਹਿੰਦੇ ਉਹਨਾਂ ਨੇ ਕਹਿਤਾ ਭਾਈ ਆਹ ਬਾਣੀ ਪੜ੍ਹੋ, ਬਾਣੀ ਪੜ੍ਹਿਆ ਕਰੋ, ਬਾਣੀ ਪੜ੍ਹੀ ਜਾਂਦੇ ਆ, ਕੰਮ ਮਹਾਰਾਜ ਆਪੇ ਹੀ ਕਰੀ ਜਾਂਦੇ ਨੇ। ਅਸੀਂ ਤਾਂ ਹਜੇ ਤੱਕ ਇਹੀ ਸੋਚੀ ਜਾਂਦੇ ਹਾਂ, ਸਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਰਾਤ ਨੂੰ 2 ਵਜੇ ਤਾਂ ਅਸੀਂ ਮੋਬਾਈਲ ਬੰਦ ਕਰਦੇ ਹਾਂ, ਫਿਰ ਅਸੀਂ ਕਹਿੰਦੇ ਵੀ ਅਸੀਂ 6 ਵਜੇ ਉੱਠੀਏ, 12 ਵਜੇ ਤੋਂ ਪਹਿਲਾਂ ਫਿਰ ਅਸੀਂ ਉੱਠਦੇ ਨਹੀਂ। ਫਿਰ ਅਸੀਂ ਉੱਠ ਕੇ ਇਸ਼ਨਾਨ ਤਾਂ ਚਲੋ ਕੀ ਕਰਨਾ, ਰੋਟੀ ਖਾ ਕੇ 2 ਕੁ ਵਜੇ ਫਿਰ ਸੋ ਗਏ, ਸਾਰਾ ਦਿਨ ਐਵੇਂ ਲੱਗਦਾ। ਫਿਰ ਕਹਿੰਦੇ ਮਹਾਰਾਜ ਜੀ, ਬਾਬਾ ਜੀ ਸਾਡੇ ਤੇ ਕਿਰਪਾ ਕਰੋ। ਹੁਣ ਤੁਸੀਂ ਦੱਸੋ ਐਵੇਂ ਕਿਰਪਾ ਹੋਊ? ਐਵੇਂ ਨਹੀਂ ਕਿਰਪਾ ਹੁੰਦੀ, ਚਾਹੇ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ। ਜਦੋਂ ਤੱਕ ਤੁਹਾਡੀ ਸ਼ਰਧਾ, ਭਾਵਨਾ, ਤੁਹਾਡੀ ਆਸਥਾ ਨਹੀਂ ਨਾ ਬਣਦੀ ਗੁਰੂ ਗ੍ਰੰਥ ਸਾਹਿਬ ਤੇ, ਤੁਸੀਂ ਜਿੱਥੇ ਮਰਜ਼ੀ ਭੱਜ ਲਓ, ਚਾਹੇ ਜਿੱਡੇ ਮਰਜ਼ੀ ਕਹਿ ਦੇਣ ਵੀ ਅਸੀਂ ਐਂ ਕਰ ਦੇਣਾ, 1 ਮਿੰਟ 'ਚ ਚੁਟਕੀ ਨਾਲ ਕੰਮ ਕਰ ਦੇਣਗੇ। ਭਾਂਡਾ ਖਾਲੀ ਆ, ਜੇ ਭਾਂਡਾ ਹੀ ਖਾਲੀ, ਉਹਦੇ ਵਿੱਚ ਚੀਜ਼ ਕਿਵੇਂ ਪਊ? ਇਹੋ ਜਿਹੇ ਫੋਨ ਆਉਂਦੇ ਨੇ, ਕਹਿੰਦੇ ਨੇ ਵੀ ਲੈ ਬਾਬਾ ਜੀ ਨੇ ਤਾਂ ਬਚਨ ਦਿੱਤੇ ਸੀਗੇ ਤੇ ਮੇਰਾ ਕੰਮ ਤਾਂ ਹੋਇਆ ਨਹੀਂ। ਮੈਂ ਕਿਹਾ ਵੀ ਤੁਸੀਂ ਵੀਰੇ, ਭੈਣ, ਮਾਂ ਕਿੰਨਾ ਕੁ ਜਾਪ ਕੀਤਾ? ਉਹ ਤਾਂ ਚਲੋ ਅਸੀਂ ਕਰ ਲਾਂਗੇ ਜੀ, ਪਰ ਕੰਮ ਤਾਂ ਹੋਇਆ ਨਹੀਂ। ਦੇਖੋ, ਲੋਕਾਂ ਦੀ ਮਾਨਸਿਕਤਾ ਇੰਨੀ ਕੁ ਹੋ ਗਈ ਵੀ ਪਹਿਲਾਂ ਕੰਮ ਹੋਵੇ ਫਿਰ ਪਾਠ ਕਰਾਂਗੇ। ਇਹ ਨਹੀਂ, ਕਿਉਂਕਿ ਜਦੋਂ ਗੁਰੂ ਨੂੰ ਪਹਿਲਾਂ ਯਾਦ ਕਰ ਲਿਆ ਤੇ ਗੁਰੂ ਨੇ ਪਿੱਛੇ ਥੋੜ੍ਹਾ ਛੱਡਣਾ ਤੁਹਾਨੂੰ। ਜਿੰਨਾ ਜੁੜ ਸਕਦੇ ਹੋ ਜੁੜ ਜਾਓ। ਹੁਣ ਸਮਾਂ ਕਲਯੁਗ ਦੇ ਵਿੱਚ ਮਹਾਰਾਜ ਕਹਿੰਦੇ ਨਾ ਵੀ ਜੇ 1 ਮਿੰਟ ਵੀ ਤੁਸੀਂ ਸਿਮਰਨ ਕਰ ਲਿਆ ਨਾ, ਮੂਲ ਮੰਤਰ ਦਾ ਜਾਪ ਕਰ ਲਓ 5 ਮਿੰਟ ਤੋਂ ਸ਼ੁਰੂ, ਗੁਰੂ ਮੰਤਰ ਦਾ ਜਾਪ ਕਰ ਲਓ 5 ਮਿੰਟ ਤੋਂ ਸ਼ੁਰੂ, ਬਸ ਸਿੱਧਾ ਆਰਾਮ ਨਾਲ ਬੈਠ ਜਾਇਆ ਕਰੋ। ਦਿਨ 'ਚ ਜਦੋਂ ਵੀ ਸਮਾਂ ਮਿਲੇ ਨਾ, ਜਿਵੇਂ ਮੰਨ ਲਓ ਕੰਮ ਕਰ ਲਿਆ 2 ਘੰਟੇ, ਜਿਹੜੇ ਲੋਕ ਘਰ 'ਚ ਰਹਿੰਦੇ ਨੇ, ਜਿਹੜੇ ਜੌਬ ਕਰਦੇ ਨੇ, ਉਹ ਵੱਖਰੀ ਗੱਲ ਆ, ਉਹ ਸਵੇਰੇ ਸ਼ਾਮ ਸਮਾਂ ਕੱਢਿਆ ਕਰੋ। ਜਿਹੜੇ ਦਿਨ ਦੇ ਵਿੱਚ ਘਰ ਹੁੰਦੀਆਂ ਨੇ ਬੀਬੀਆਂ, ਭੈਣਾਂ, ਮੇਰੀਆਂ ਮਾਵਾਂ, ਕੋਈ ਭਰਾ, ਕੋਈ ਖੇਤੀਬਾੜੀ ਦਾ, ਕੋਈ ਆਪਣਾ ਕੰਮ ਆ, ਬਹਿੰਦੇ ਹੋ ਨਾ, 5 ਮਿੰਟ ਬਹਿ ਕੇ ਨਾ ਬਸ ਸਿਰਫ ਆਰਾਮ ਨਾਲ ਐਨ ਰਿਲੈਕਸ ਹੋ ਜਾਇਆ ਕਰੋ। ਮੋਬਾਈਲ ਨੂੰ ਸਾਈਡ ਤੇ ਲਾ ਦਿਆ ਕਰੋ, ਸਾਇਲੈਂਟ ਲਾ ਕੇ ਸਾਈਡ ਤੇ ਰੱਖ ਦਿਆ ਕਰੋ, ਇਹਦੇ ਵੱਲ ਨਜ਼ਰ ਨਾ ਕਰਿਆ ਕਰੋ, ਭੁੱਲ ਜਾਇਆ ਕਰੋ ਇਹਨੂੰ। ਉਸ ਤੋਂ ਬਾਅਦ ਕਰਿਆ ਕਰੋ ਵਾਹਿਗੁਰੂ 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 ਵਾਹਿਗੁਰੂ। ਇਸ ਤਰ੍ਹਾਂ ਨਾ ਜਿਵੇਂ ਤੁਹਾਡਾ ਦਿਲ ਕਰਦਾ, ਕਿਉਂਕਿ ਉਹਨੂੰ ਯਾਦ ਕਰਨ ਦਾ ਇੱਕ ਤਰੀਕਾ ਨਹੀਂ ਹੈਗਾ। ਤੁਹਾਡੀ ਭਾਵਨਾ ਪਿਆਰ ਨਾਲ ਕਰ ਲਓ, ਨੱਠ ਭੱਜ ਕੇ ਜਿਵੇਂ ਤੁਹਾਨੂੰ ਸਮਾਂ ਮਿਲਦਾ ਨਾ, ਉਹਦੇ ਨਾਲ 5 ਮਿੰਟ ਤੋਂ ਸ਼ੁਰੂ ਕਰ ਲਓ, 40 ਦਿਨ ਕਰ ਲਓ, ਕਹਿਣਾ ਨਹੀਂ ਚਾਹੀਦਾ, 40 ਦਿਨ ਕਰ ਲਓ, ਜਿਸ ਤਰ੍ਹਾਂ ਮਹਾਰਾਜ ਦਾ ਹੁਕਮ ਹੈਗਾ, ਆਪ ਜੀ ਨੂੰ ਦੱਸ ਰਿਹਾ। 40 ਦਿਨਾਂ ਦੇ ਵਿੱਚ ਜਿਹੜੀਆਂ ਤੁਹਾਡੇ ਨਾਲ ਖੇਡਾਂ ਵਰਤਣੇ ਨੇ ਨਾ, ਤੁਸੀਂ ਕਹਿੰਦੇ ਹੋ ਮੇਰਾ ਆਹ ਕੰਮ ਨਹੀਂ ਹੁੰਦਾ, ਉਹ ਨਹੀਂ ਹੁੰਦਾ। ਇੱਕ ਹੋਰ ਗੱਲ, ਜਦੋਂ ਵੀ ਜਾਪ ਕਰਨਾ, ਪਾਠ ਕਰਨਾ ਨਾ, ਉਸ ਤੋਂ ਬਾਅਦ ਕੀ ਮੰਗਣਾ ਪਤਾ? ਸਤਿਗੁਰੂ ਮਿਹਰ ਕਰੋ, ਤਰਸ ਕਰੋ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਕਾਲ ਪੁਰਖ ਸੱਚਖੰਡ ਤੋਂ ਨਾ ਮੈਨੂੰ ਆਪਣਾ ਪਿਆਰ ਦਿਓ। ਸਤਿਗੁਰੂ ਜੀ, ਮੈਨੂੰ ਆਪਣਾ ਪਿਆਰ ਦਿਓ, ਮੈਨੂੰ ਆਪਣਾ ਪਿਆਰ ਦਿਓ। ਸਾਰਾ ਦਿਨ ਨਾ ਸਤਿਗੁਰੂ ਦਾ ਪਿਆਰ ਮੰਗੀ ਜਾਇਆ ਕਰੋ। ਰਾਤ ਨੂੰ ਸੌਣ ਲੱਗਿਆਂ ਪੂਰੀ ਅਰਦਾਸ ਕਰਿਆ ਕਰੋ। ਜਿਹੜੀ ਵੀ ਤੁਹਾਡੀ ਮੰਗ ਆ, ਤੁਹਾਨੂੰ ਨੌਕਰੀ ਚਾਹੀਦੀ ਆ, ਘਰ ਚਾਹੀਦਾ, ਕਰਜ਼ਾ ਉਤਰ ਜੇ, ਘਰ 'ਚ ਦੁੱਖ ਆ, ਕਲੇਸ਼ ਆ, ਪੈਸੇ ਦੀ ਕਮੀ ਆ, ਕੋਈ ਵੀ ਪ੍ਰੋਬਲਮ ਆ, ਹਰ ਤਰ੍ਹਾਂ ਦੀ ਦੁਨੀਆ, ਰਾਤ ਨੂੰ ਪੂਰੀ ਅਰਦਾਸ ਕਰਕੇ ਸੋ ਜਾਇਆ ਕਰੋ। ਪਤਾ ਵੀ ਨਹੀਂ ਲੱਗਣ ਦੇਣਾ ਮਹਾਰਾਜ ਨੇ ਤੁਹਾਡਾ ਕੰਮ ਕਦੋਂ ਕਰ ਦਿੱਤਾ। ਤੁਸੀਂ ਫੇਰ ਨਾ, ਫੇਰ ਹੁਣ ਅਸੀਂ ਮਹਾਂਪੁਰਸ਼ਾਂ ਨੇ ਜੋ ਕਿਰਪਾ ਕੀਤੀ, ਹੋਕਾ ਲਾ ਰਹੇ ਹਾਂ, ਸਮਝਾ ਰਹੇ ਹਾਂ ਕਿ ਆਪਣੇ ਮਨ ਨੂੰ ਵੀ ਸਮਝਾ ਰਹੇ ਸੀ, ਤੁਹਾਨੂੰ ਨਹੀਂ ਸਮਝਾ ਰਹੇ। ਅਸੀਂ ਪਹਿਲਾਂ ਆਪਣੇ ਆਪ ਨੂੰ ਸਮਝਾਉਂਦੇ ਹਾਂ ਇਹ ਚੀਜ਼। ਅਸੀਂ ਵੀ ਜੋ ਤੁਹਾਨੂੰ ਦੱਸ ਰਹੇ ਹਾਂ, ਅਸੀਂ ਵੀ ਇਸ ਗੱਲ ਤੇ ਪਹਿਰਾ ਦੇਣ ਦੀ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਵੀ ਇਸ ਤਰ੍ਹਾਂ ਕਰੀਏ, ਕਿਉਂਕਿ ਜੇ ਅਸੀਂ ਨਿਰਾ ਉਪਦੇਸ਼ ਦੇਈ ਜਾਵਾਂਗੇ, ਆਪ ਨਹੀਂ ਮੰਨਾਂਗੇ, ਉਹਦਾ ਕੀ ਫਾਇਦਾ ਹੋਇਆ? ਸੋ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਅਸੀਂ ਵੀ ਇਸ ਤਰ੍ਹਾਂ ਕਰੀਏ, ਆਪ ਜੀ ਵੀ ਇਸ ਤਰ੍ਹਾਂ ਕਰੋ, ਕਿਉਂਕਿ ਜਿਹੜਾ ਇਹ ਸਮਾਂ ਚੱਲ ਰਿਹਾ ਨਾ, ਬੜਾ ਕਲਯੁਗ ਦਾ ਇੰਨਾ ਪ੍ਰਭਾਵ ਆ ਕਲਯੁਗ ਦਾ। ਜਿੰਨਾ ਬਾਣੀ ਨਾਲ ਜੁੜ ਜਾਓਗੇ ਨਾ, ਬੜੇ ਸੌਖੇ ਹੋ ਜਾਓਗੇ, ਬੜੇ ਹੌਲੇ ਹੋ ਜਾਓਗੇ। ਤੁਹਾਡੇ ਮਨਾਂ 'ਚ ਜਿਹੜੀ ਪਾਪ ਆ, ਮੈਲ ਆ, ਆਹ ਦਿਮਾਗ 'ਚ ਕੂੜ ਭਰਿਆ ਨਾ ਜਿਹੜਾ, ਇਹਨੂੰ ਖਾਲੀ ਕਰ ਲਓ ਜਾਣ ਤੋਂ ਪਹਿਲਾਂ ਪਹਿਲਾਂ। ਇੰਨਾ ਬੋਝ ਲੈ ਕੇ ਤਾਂ ਮਰਨਾ ਵੀ ਔਖਾ ਗਾ। ਤੇ ਬਾਕੀ ਮੰਨਣਾ ਨਾ ਮੰਨਣਾ ਉਹ ਆਪ ਜੀ ਦੀ ਮਰਜ਼ੀ। ਤੇ ਸਾਡੀ ਤਾਂ ਇਹੋ ਅਰਦਾਸ ਆ ਕਿ ਸਤਿਗੁਰੂ ਆਪ ਜੀ ਕਿਰਪਾ ਕਰੋ, ਜਿਨ੍ਹਾਂ ਨੇ ਵੀ ਸੁਣਿਆ ਨਾ, ਇਹਨਾਂ ਦੇ ਹਿਰਦਿਆਂ ਦੇ ਵਿੱਚ ਨਾ ਬਾਣੀ ਦਾ ਕਿਣਕਾ ਵਸਾ ਦੇ ਮਹਾਰਾਜ, ਇਹ ਤੇਰੀ ਬਾਣੀ ਨਾਲ ਜੁੜ ਜਾਣ, ਤੇਰੇ ਪ੍ਰੇਮ ਦੇ ਵਿੱਚ ਭਿੱਜ ਜਾਣ ਤੇ ਕਾਰਜ ਤੁਹਾਡੇ ਸਾਰੇ ਹੋ ਜਾਣਗੇ। ਕੰਮ ਕਾਰ ਦੀ ਨਾ ਚਿੰਤਾ ਕਰੋ। ਜਦੋਂ ਮਹਾਰਾਜ ਦਾ ਪੱਲਾ ਫੜ ਲਿਆ ਨਾ ਤੁਸੀਂ ਨੇ, ਤੁਹਾਡੇ ਕੰਮ ਤਾਂ ਮਹਾਰਾਜ ਭੱਜ ਭੱਜ ਕਰਨਗੇ। ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਜਿਹੜੇ ਕੰਮ 15 ਸਾਲ ਦੇ ਰੁਕੇ ਨੇ ਨਾ, 15 ਦਿਨਾਂ 'ਚ ਹੋ ਜਾਣਗੇ। ਮੇਰੇ ਤੋਂ ਲਿਖ ਕੇ ਲੈ ਲਓ, ਮੈਂ ਆਪਣੀ ਜ਼ਿੰਦਗੀ 'ਚ ਪ੍ਰੈਕਟੀਕਲ ਕੀਤੀਆਂ ਚੀਜ਼ਾਂ। ਅਸੀਂ ਝੂਠ ਨਹੀਂ ਬੋਲਦੇ। ਝੂਠ ਬੋਲ ਕੇ ਅਸੀਂ ਕੀ ਲੈਣਾ? ਇਹ ਵਿਊ ਬਾਅਦ ਸਾਨੂੰ ਕੋਈ ਉਹ ਨਹੀਂ, ਕੋਈ ਸੁਣੇ ਨਾ ਸੁਣੇ। ਅਸੀਂ ਸਿਰਫ ਇਹ ਦੇਖਦੇ ਹਾਂ ਵੀ ਜੇ 1000 ਬੰਦੇ ਨੇ ਸੁਣ ਲਿਆ, ਵਿਊ ਆ ਗਿਆ ਨਾ, ਘੱਟੋ ਘੱਟ ਦੋ ਤਾਂ ਜੁੜੇ ਹੋਣਗੇ ਨਾ ਯਾਰ, ਜੇ ਦੋ ਜੁੜ ਗਏ, ਉਹ ਪਤਾ ਨਹੀਂ ਕਿੰਨਿਆਂ ਨੂੰ ਜੋੜਨਗੇ। ਸੋ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ। ਸੰਗਤ ਸਾਡੇ ਲਈ ਆਪ ਹੀ ਪਰਮਾਤਮਾ ਦਾ ਰੂਪ ਆ। ਆਪ ਜੀ ਅਸੀਸਾਂ ਦੇਣੀਆਂ, ਸਤਿਗੁਰੂ ਵੀ ਬਖਸ਼ਣ ਯੋਗ, ਸੰਗਤ ਬਖਸ਼ਣ ਯੋਗ। ਜੇ ਵੀਡੀਓ ਚੰਗੀ ਲੱਗੇ, ਮੇਰਾ ਅਸੀਸਾਂ ਦੇਣੀਆਂ ਤੇ ਇਹਨੂੰ ਇੱਕ ਫਰਜ਼ ਸਮਝ ਕੇ ਨਾ ਸ਼ੇਅਰ ਕਰ ਦਿਓ। ਤੁਹਾਡੇ ਤੋਂ ਜੇ ਕਿਸੇ ਕੋਲ ਜਾਊਗੀ, ਕੀ ਪਤਾ ਉਹ ਵੀ ਜੁੜ ਜਾਊ, ਤੁਹਾਨੂੰ ਵੀ ਅਸੀਸਾਂ ਦੇਗਾ। ਅਸੀਸਾਂ ਤਾਰ ਦਿੰਦੀਆਂ ਨੇ, ਹੰਕਾਰ ਮਾਰ ਦਿੰਦਾ। ਸੋ ਆਪਾਂ ਜੁੜੀਏ ਤੇ ਜੋੜੀਏ ਤੇ ਸਤਿਗੁਰੂ ਦੀ ਮਹਿਮਾ ਗਾਈਏ। ਧੰਨ ਧੰਨ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਰਾਜ, ਆਪ ਜੀ ਵੀ ਸੰਗਤ ਤੇ ਕਿਰਪਾ ਕਰਨੀ, ਆਪ ਜੀ ਤਾਂ ਪ੍ਰਤੱਖ ਰੂਪ ਵਿੱਚ ਵਰਤ ਰਹੇ ਹੋ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਆਪ ਜੀ ਦਾ ਹੀ ਸਭ ਕੁਝ ਹੈ। ਅਸੀਂ ਤਾਂ ਆਪ ਜੀ ਦੇ ਬੱਚੇ ਹਾਂ। ਆਪ ਜੀ ਨੇ ਹੀ ਸੰਗਤਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਕਲਯੁਗ ਦੇ ਪ੍ਰਭਾਵ ਤੋਂ ਬਚਾਉਣਾ। ਮਹਾਰਾਜ ਮਿਹਰ ਕਰੋ, ਸਭ ਦੇ ਦਿਲਾਂ 'ਚ ਆਪਣਾ ਪਿਆਰ ਕਰੋ। ਇਹੋ ਜਿਹਾ ਪਿਆਰ ਪਾ ਦਿਓ ਘਰਾਂ 'ਚੋਂ ਮਹਾਰਾਜ ਕਲੇਸ਼ ਖਤਮ ਹੋ ਜਾਣ ਤੇ ਤੇਰੀ ਬਾਣੀ ਦੇ ਨਾਲ ਰੂਹਾਂ ਜੁੜ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ।